ਵੈਸੇ ਤਾਂ ਪੰਜਾਬ ਭਰ ਵਿੱਚ ਹੀ ਨਹੀਂ ਬਲਕਿ ਦੇਸ਼ ਭਰ ਵਿੱਚ ਬਹੁਤ ਸਾਰੇ ਅਜਿਹੇ ਸ਼ਿਵ ਮੰਦਿਰ ਹਨ, ਜਿਨ੍ਹਾਂ ਦੀ ਆਪਣੀ ਹੀ ਮਹੱਤਤਾ ਹੈ। ਪਰ ਜੇਕਰ ਗੱਲ ਕਰੀਏ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਸਥਿਤ ਸ਼ਿਵ ਮੰਦਿਰਾਂ ਦੀ, ਤਾਂ ਗਗਨ ਜੀ ਦਾ ਟਿੱਲਾ ਸਹੋੜਾ ਕੰਢੀ ਵਿਖੇ ਸਥਿਤ ਸ਼ਿਵ ਮੰਦਿਰ ਦੀ ਮਹੱਤਤਾ ਬਹੁਤ ਜ਼ਿਆਦਾ ਹੈ, ਜਿਸ ਦਾ ਮੁੱਖ ਕਾਰਨ ਇਹ ਹੈ ਕਿ ਇਹ ਮੰਦਿਰ ਬਹੁਤ ਜ਼ਿਆਦਾ ਉਚਾਈ 'ਤੇ ਸਥਿਤ ਹੈ ਅਤੇ ਸ਼ਿਵ ਭਗਤ ਤੜਕਸਾਰ ਸੱਤ ਸੌ ਛਿਆਹਠ ਪੌੜੀਆਂ ਚੜ੍ਹ ਕੇ ਇੱਥੇ ਜਾਂਦੇ ਹਨ। ਰੋਜ਼ਾਨਾ ਤੜਕਸਾਰ ਦੋ ਵਜੇ ਦੇ ਕਰੀਬ ਉੱਠਣਾ ਅਤੇ ਫਿਰ ਪਿੰਡ ਸਹੋੜਾ ਕੰਢੀ ਤੱਕ ਪਹੁੰਚਣਾ ਅਤੇ ਉਸ ਉਪਰੰਤ ਸੱਤ ਸੌ ਛਿਆਹਠ ਪੌੜੀਆਂ ਚੜ੍ਹਨਾ ਅਤੇ ਫਿਰ ਪਵਿੱਤਰ ਸ਼ਿਵਲਿੰਗ ਦਾ ਜਲ ਅਭਿਸ਼ੇਕ ਕਰਨਾ ਸ਼ਿਵ ਭਗਤਾਂ ਦੀ ਆਸਥਾ ਨੂੰ ਹੋਰ ਵੀ ਮਜ਼ਬੂਤ ਕਰਦਾ ਹੈ। ਦੱਸ ਦਈਏ ਕਿ ਬੜੇ ਦ੍ਰਿੜ ਇਰਾਦੇ ਵਾਲੇ ਸ਼ਿਵ ਭਗਤ ਹੀ ਸਾਉਣ ਮਹੀਨੇ ਦੀ ਇਕਤਾਲੀ ਰੋਜ਼ਾ ਯਾਤਰਾ ਨੂੰ ਪੂਰੀ ਕਰਦੇ ਹਨ, ਜੋ ਕਿ ਉਹਨਾਂ ਦੀ ਆਸਥਾ ਅਤੇ ਭਗਤੀ ਦਾ ਜਿਉਂਦਾ ਜਾਗਦਾ ਸਬੂਤ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਕਿਹਾ ਜਾ ਸਕਦਾ ਹੈ ਕਿ ਇਲਾਕੇ ਦੇ ਸ਼ਿਵ ਭਗਤਾਂ ਲਈ ਗਗਨ ਜੀ ਦਾ ਟਿੱਲਾ ਵਿਖੇ ਸਥਿਤ ਪ੍ਰਾਚੀਨ ਸ਼ਿਵ ਮੰਦਿਰ ਉਹਨਾਂ ਦੀ ਆਸਥਾ ਦਾ ਕੇਂਦਰ ਬਿੰਦੂ ਬਣ ਚੁੱਕਿਆ ਹੈ।
ਸਨਕਾਦਿਕ ਬ੍ਰਹਮਾਦਿਕ।